ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਤੁਹਾਡੇ ਸ਼ੁਭਚਿੰਤਕ ਸਤਪਾਲ ਸਿੰਘ ਦੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ PD Jain charitable trust registered Jagraon ਵੱਲੋਂ ਮੁਫਤ ਬਨਾਵਟੀ ਅੰਗਾਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਦੋ ਸੌ ਤੋਂ ਵੱਧ ਲੋਕਾਂ ਨੇ ਹਿੱਸਾ ਲਿਆ ਅਤੇ ਇੱਕ ਸੌ ਚਾਲੀ ਦੇ ਲਗਭਗ ਪਹੁੰਚੇ ਹੋਏ ਅੰਗਹੀਣ ਅਤੇ ਕੰਨਾਂ ਤੋਂ ਨਾ ਸੁਣਨ ਵਾਲੇ ਵਿਅਕਤੀਆਂ ਨੂੰ ਮਸ਼ੀਨਾਂ ਦਾ ਟੈਸਟ ਲਿਆ ਗਿਆ, ਅੰਗਾਂ ਦੇ ਨਾਪ ਲਏ ਗਏ, ਜਿਨ੍ਹਾਂ ਨੂੰ ਦਸ ਅਪ੍ਰੈਲ ਨੂੰ ਇਹ ਅੰਗ ਮੁਹੱਈਆ ਕਰਵਾ ਦਿੱਤੇ ਜਾਣਗੇ। ਆਓ ਸੁਣਦੇ ਹਾਂ ਪ੍ਰਬੰਧਕਾਂ ਨੇ ਕੀ ਕਿਹਾ।
ਬਹੁਤ ਹੀ ਖੁਸ਼ੀ ਦੇ ਨਾਲ ਰਵੀ ਗੋਇਲ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਜੀ। ਇਹਦਾ ਫਲ ਸਾਰਿਆਂ ਨੂੰ ਹੀ ਮਿਲੇ, ਸਾਡੇ ਜਗਰਾਵਾਂ ਦੇ ਉਹਨਾਂ ਜ਼ਰੂਰਤਮੰਦਾਂ ਨੂੰ ਜਿਨ੍ਹਾਂ ਨੂੰ ਇਹਨਾਂ ਅੰਗਾਂ ਦੀ ਬਹੁਤ ਲੋੜ ਹੈ, ਤੇ ਦਸ ਤਰੀਕ ਉਹਨਾਂ ਦੇ ਲਈ ਇੰਨਾ ਸ਼ੁਭ ਸੁਨੇਹਾ ਲੈ ਕੇ ਆਵੇ ਕਿ ਉਹ ਜੈਨ ਸਾਹਿਬ ਦਾ ਧੰਨਵਾਦ ਕਰਕੇ ਜਾਣ ਕਿ ਜਨਾਬ ਐਸੇ ਤਰ੍ਹਾਂ ਦੇ ਕੈਂਪ ਲਾਉਂਦੇ ਰਹੋ। ਸਰ, ਅੱਛਾ ਲੱਗਿਆ ਇਹੋ ਜਿਹੇ ਕੈਂਪ ਦਾ ਉਦਘਾਟਨ ਕਰਕੇ?
ਜੈਨ ਸਾਹਿਬ ਇੰਨੇ ਧਰਮ ਕਰਨ ਦੇ ਕੰਮ ਕਰਦੇ ਨੇ, ਉਹਨਾਂ ਦਾ ਕੋਈ ਜਵਾਬ ਨਹੀਂਗਾ। ਅਸੀਂ ਇਹਨਾਂ ਬਾਰੇ ਸੋਚਦੇ ਹਾਂ ਵੀ ਇਨਸਾਨੀਅਤ ਦੇ ਇੰਨੇ ਕੰਮ ਕਰ ਰਹੇ ਨੇ, ਜਿਹੜੇ ਕੰਮ ਕਰ ਰਹੇ ਨੇ, ਸਭ ਤੋਂ ਵੱਡਾ ਕੰਮ ਉਹਨਾਂ ਜੋ ਹੈਗਾ ਜੇ ਲੋਕਾਂ ਨੂੰ ਅੰਗਦਾਨ, ਜਿਹਨੂੰ ਜ਼ਰੂਰਤ ਹੈਗੀ ਆ, ਮਤਲਬ ਕਿ ਅੱਜ ਕੱਲ੍ਹ ਜ਼ਮਾਨੇ 'ਚ ਇੰਨੇ ਪੈਸੇ ਖਰਚਣ ਨੂੰ ਕੁਝ ਲੋਕ ਲਗਾ ਹੀ ਨਹੀਂ ਸਕਦੇ, ਇਹ ਜੈਨ ਸਾਹਿਬ ਕਰ ਰਹੇ ਨੇ।
ਹਾਂਜੀ, ਬਿਲਕੁਲ।
ਬੜਾ ਇਸ ਚੀਜ਼ ਨੂੰ ਮੈਂ ਐਪਰੀਸ਼ੀਏਟ ਕਰਦਾ ਹੈਗਾ। ਜੈਨ ਸਾਹਿਬ ਬਹੁਤ ਵਧੀਆ ਹੈ ਉਪਰਾਲਾ ਹੈ।
ਹਾਂਜੀ, ਹਾਂਜੀ। ਤਾਂ ਸਿੱਧੂ ਸਾਹਿਬ, ਰੀਵਨ ਇਹੋ ਜਿਹਾ ਰੀਵਨ ਹੱਥ 'ਚ ਫੜ ਕੇ ਆਨੰਦ ਆਇਆ ਹਨਾ? ਇਹ ਤਾਂ ਰੱਬ ਜਿਵੇਂ ਕਹਿੰਦੇ ਆ ਰੋਜ਼ ਰੋਜ਼ ਇਹੋ ਜਿਹਾ ਰੀਵਨ ਕਸਾਵੇ, ਚਾਹੋਗੇ?
ਹਾਂ ਹਾਂ ਰਵੀ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਜੈਨ ਸਾਹਿਬ ਤਾਂ ਮਤਲਬ ਇਸ ਤਰ੍ਹਾਂ ਦੇ ਜੈਨ ਸਾਹਿਬ ਦਾ ਸਮਝੋ ਰੋਜ਼ ਹੀ ਇਹਨਾਂ ਦਾ ਇੱਕ ਕੈਂਪ ਹੁੰਦਾ, ਤੇ ਰੀਬਨ ਤਾਂ ਹੁਣ ਤੁਸੀਂ ਤਿਆਰ ਹੀ ਰੱਖਿਆ ਕਰੋ।
ਮਾਈਕ ਮਾਈਕ ਨਾਲ ਰੋਜ਼। ਹਾਂਜੀ, ਠੀਕ।
ਬਾਕੀ ਰਵੀ ਜੀ ਸਾਡੇ ਨਾਲ ਨੇ, ਇਹ ਦੇਖੋ ਇਹ ਵਿਚਾਰੇ
ਹਾਂਜੀ,
ਜਿਹੜੀ ਪੂਰੀ ਟੀਮ ਹੈ ਦੇਖੋ ਇਸ ਦੇ ਨਾਲ।
ਮਾੜਾ ਜਿਹਾ ਅਸੀਂ ਕਹਿੰਦੇ ਆ, ਬੇਨਤੀ ਕਰਦੇ ਆ, ਉਦੋਂ ਹੀ ਇਹ ਹਾਜ਼ਰ ਹੋ ਗੋਪਾਲ ਜੀ ਉਹਨਾਂ ਦੇ ਨਾਲ ਹੈ।
ਉਦੋਂ ਹੀ ਬਿਲਕੁਲ
ਸਾਡੀ ਸਾਰੀ ਜਗਰਾਉਂ ਵੈਲਫੇਅਰ ਸੁਸਾਇਟੀ ਦੇਖੋ ਸਾਰੇ ਬੈਠੇ ਆ ਤੇ ਹਮੇਸ਼ਾ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹੈ।
ਨਾਲ ਹੈ। ਹਾਂਜੀ,
ਇਸ ਤਰ੍ਹਾਂ ਦੇ ਇਹ ਕੰਮ ਜੈਨ ਸਾਹਿਬ ਤਾਂ ਕਰਦੇ ਰਹਿੰਦੇ।
ਆਨੰਦ ਆਉਂਦਾ ਇਹੋ ਜਿਹੇ ਨੌਜਵਾਨ ਬਜ਼ੁਰਗਾਂ ਨਾਲ ਹਨਾ।
ਦੇਖੋ ਜੀ, ਅੱਜ ਦਾ ਦਿਨ ਜਿਹੜਾ ਜੈਨ ਸਾਹਿਬ ਨੇ ਚੁਣਿਆ, ਅੱਜ ਕੁਦਰਤੀ ਤੌਰ ਤੇ ਸਾਡਾ ਨਵਾਂ ਸੰਵਤ ਵੀ ਹੈ, ਪਹਿਲਾ ਨਰਾਤਾ ਵੀ ਹੈ, ਤੇ ਜੈਨ ਸਾਹਿਬ ਨੇ ਬੜਾ ਹੀ ਵਧੀਆ ਦਿਨ ਚੁਣਿਆ ਹੈ।
ਹਾਂਜੀ ਹਾਂਜੀ, ਵਧਾਈਆਂ। ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਕਹੀ ਹੈ।
ਤੇ ਜਿਹੜੀ ਗੱਲ ਤੁਸੀਂ ਪੁੱਛੀ ਹੈ ਕਿ ਇਹੋ ਜਿਹੇ ਵੱਡੇ ਨੌਜਵਾਨਾਂ ਨਾਲ ਰਹਿ ਕੇ ਕਿਵੇਂ ਲੱਗਦਾ ਹੈ, ਜਿਹੜੀ ਇਹਨਾਂ ਤੋਂ ਸਾਨੂੰ ਐਡਵਾਈਸ ਮਿਲਦੀ ਹੈ, ਜਿਹੜਾ ਇਹਨਾਂ ਤੋਂ ਸਾਨੂੰ ਵਿਜ਼ਡਮ ਮਿਲਦਾ ਹੈ, ਉਹ ਤੁਹਾਨੂੰ ਜ਼ਿੰਦਗੀ ਦਾ ਨਿਚੋੜ ਕਿਤੋਂ ਵੀ ਨਹੀਂ ਮਿਲ ਸਕਦਾ।
ਨਹੀਂ,
ਸਾਡੀ ਜਨਰੇਸ਼ਨ ਦੀ, ਸਾਡੀ ਉਮਰ ਦੀ ਐਨਰਜੀ ਹੋਵੇ ਤੇ ਇਹਨਾਂ ਦੀ ਸੋਚ ਹੋਵੇ, ਤਾਂ ਅਸੀਂ ਸਮਾਜ ਨੂੰ ਕਿਤੇ ਦਾ ਕਿਤੇ ਲੈ ਕੇ ਜਾ ਸਕਦੇ ਹਾਂ।
ਹਾਂਜੀ, ਬਹੁਤ ਸੋਹਣੀ ਗੱਲ ਹੈ, ਵਧਾਈ ਦੇ ਪਾਤਰ ਹੋ ਜੀ। ਇਹ ਤਾਂ ਅਰਦਾਸ ਹਮੇਸ਼ਾ ਹੀ ਨਿਕਲਦੀ ਹੋਣੀ ਹੈ।
ਦੇਖੋ ਜੀ, ਜਿਹੜੇ ਬੱਚੇ ਹੁੰਦੇ ਆ ਆਪਣੇ ਬ ਵੱਡਿਆਂ ਲਈ ਹਮੇਸ਼ਾ ਇਹੀ ਰੱਖਦੇ, ਇਹੀ ਦੁਆ ਕਰਦੇ ਆ ਕਿ ਸਾਡੇ ਬਜ਼ੁਰਗ ਤੰਦਰੁਸਤ ਰਹਿਣ, ਸਾਨੂੰ ਐਂ ਹੌਸਲਾ ਦਿੰਦੇ ਰਹਿਣ ਅਤੇ ਉਹਨਾਂ ਦੇ ਦਿਖਾਏ ਮਾਰਗਦਰਸ਼ਨ 'ਤੇ ਅਸੀਂ ਚੱਲਦੇ ਰਹੀਏ।
ਹਾਂਜੀ, ਚੱਲਦੇ ਆ।
ਇਹ ਜਿਹੜੀ ਆਪਣੇ ਬਜ਼ੁਰਗ ਹੁੰਦੇ, ਇਹ ਆਪਣੇ ਇੱਕ ਮਾਰਗਦਰਸ਼ਕ ਹੈ, ਉਹ ਆਪਣਾ ਰਸਤਾ ਦਿਖਾਉਣ ਵਾਲੇ ਆ।
ਹਾਂਜੀ,
ਟਾਰਚ ਮੂਹਰੇ ਉਹਨਾਂ ਨੇ ਹੀ ਚਲਾਉਣੀ ਹੈ, ਆਪਾਂ ਤਾਂ ਪਿੱਛੇ ਤੁ ਭਜਾਣਾ, ਗੱਡੀ ਭਜਾਣੀ ਹੈ।
ਹਾਂ, ਵਾਹ ਜੀ ਵਾਹ, ਵਾਹ।
ਬਸ ਐਂ ਆਸ਼ੀਰਵਾਦ ਬਣਿਆ ਰਹੇ ਅਤੇ ਐਂ ਬਾਊ ਜੀ ਕੰਮ ਕਰਦੇ ਰਹਿਣ ਸਾਰੇ ਬਸ।
ਨਹੀਂ ਆ ਸਕਦੀ, ਤੇ ਖਾਸ ਤੌਰ ਤੇ ਜਦੋਂ ਜੈਨ ਸਾਹਿਬ ਦਾ ਕੰਮ ਹੋਵੇ।
ਦੇਖੋ ਜੀ, ਜੈਨ ਜਾਨੀ ਦੂਜੇ ਚੰਗੇ ਕੰਮਾਂ ਦਾ ਨਾਂ ਜੇ ਦੂਸਰਾ ਤਾਂ ਜੈਨ ਸਾਹਿਬ।
ਹਾਏ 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 ਹਾਏ,
ਜੈਨ ਸਾਹਿਬ ਜਦੋਂ ਕੋਈ ਭਲਾਈ ਦਾ ਕੰਮ ਕਰ ਲੈਂਦੇ ਨੇ, ਚਿਹਰੇ ਚਿਹਰੇ ਤੇ ਇੰਨੀ ਰੌਣਕ ਆ ਜਾਂਦੀ ਹੈ, ਇਹ ਸੈਟੀਸਫਾਈ ਹੋ ਜਾਂਦੇ ਆ। ਸੋ ਜੈਨ ਸਾਹਿਬ ਵਰਗੀਆਂ ਆਦਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਵੀ ਆਪਣੇ 'ਚ ਲਿਆਈਏ, ਪਰ ਔਖੀਆਂ ਬਹੁਤ ਹੈ, ਬਹੁਤ ਮੁਸ਼ਕਲ ਹੈ।
ਵਾਹ ਜੀ,
ਸੋ ਜੈਨ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਅਸੀਂ ਸਦਾ ਤੁਹਾਡੇ ਨਾਲ ਹੈ। ਇਸ ਤਰ੍ਹਾਂ ਹੀ ਸਾਡਾ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਿਆ ਕਰੋ।
ਹਾਏ ਹਾਏ ਹਾਏ, ਤੁਸੀਂ ਦੋਨੋਂ ਵੀ ਨਾਲ ਹੋ ਮੁੰਡਿਓ, ਮੈਂ ਤਾਂ ਇਹੀ ਕਹੂੰਗਾ, ਛੋਟੇ ਆ ਭਾਈ ਸਾਡੇ ਤੋਂ।
ਹੰਡਰਡ ਪਰਸੈਂਟ ਨਾਲ ਹੈ।
ਨਾ ਨਾ, ਵਾਹ ਜੀ, ਨਹੀਂ ਨਹੀਂ, ਬਹੁਤ ਨਾਲ ਹੋਣਾ ਪਊਗਾ ਜੇ ਅੱਜ ਨਵਾਂ ਸਾਲ ਹੈ ਤੇ ਕੱਲ।
ਵੱਡੀ ਹੋਰ ਕੀ ਗੱਲ ਹੈ ਜੀ।
ਲਈ ਤਾਂ ਅੱਜ ਭਾਗਾਂ ਵਾਲਾ ਦਿਨ ਆਇਆ ਇਹਨਾਂ ਲਈ ਤਾਂ।
ਹਾਂਜੀ,
ਜਿੱਦਾਂ ਆਪਾਂ ਕਹਿੰਦੇ ਕੁੜੀ ਤੇ ਮੁੰਡੇ ਦਾ ਵਿਆਹ ਕਰਨਾ ਭਾਗਾਂ ਵਾਲਾ ਦਿਨ ਹੈ, ਇਹਨਾਂ ਲਈ ਤਾਂ ਭਾਗਾਂ ਦਾ ਦਿਨ ਹੈ। ਕਦੋਂ ਦੀ ਉਡੀਕ ਕਰਦੇ ਸੀਗੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਇਸ ਕਰਕੇ।
ਹਾਂ, ਕਦ ਵਾਹ ਜੀ ਵਾਹ ਜੀ ਵਾਹ, ਬਹੁਤ ਬਹੁਤ ਬਾਅਦ ਉਹ ਸ਼ਖਸੀਅਤ ਹੈ ਇਸ ਵੇਲੇ ਜਿਵੇਂ ਕਹਿੰਦੇ ਆ ਕਿ ਗਦਗਦ ਹੋਣੀ ਹੈ, ਆਓ ਉਹਨਾਂ ਤੋਂ ਹੀ ਜਾਣਦੇ ਆ। ਸ਼੍ਰੀ ਰਜਿੰਦਰ ਜੈਨ ਜੀ, ਸਾਡੇ ਚੇਅਰਮੈਨ ਸਾਹਿਬ।
ਸਭ ਤੋਂ ਪਹਿਲਾਂ ਮੈਂ welcome ਕਰਦਾ ਸਭ ਦਾ, ਜਿਹੜੇ ਪੇਸ਼ੈਂਟ ਆਏ ਵਿਚਾਰੇ। ਅਸੀਂ ਇਹਨਾਂ ਦੀ ਦਿਲ ਜਾਨ ਨਾਲ ਕੋਸ਼ਿਸ਼ ਕਰਕੇ ਪੂਰੀ ਇਹਨਾਂ ਦੀ ਮਦਦ ਕਰਾਂਗੇ ਤੇ ਪੂਰਾ ਸੈਟੀਸਫਾਈ ਕਰਕੇ ਭੇਜਾਂਗੇ। ਤੇ ਰਵੀ ਜੀ ਦਾ ਵਿਸ਼ੇਸ਼ ਰੂਪ ਨਾਲ ਮੈਂ thanks ਕਰਦਾ ਹਾਂ, ਵਿਚਾਰੇ ਲੁਧਿਆਣੇ ਸਪੈਸ਼ਲ ਸੰਡੇ ਨੂੰ ਕੈਂਪ ਦੀ ਵਜ੍ਹਾ ਨਾਲ ਆਏ। ਇਹ ਜਿਹੜਾ ਕੈਂਪ ਦਾ ਮੈਂ ਤੁਹਾਨੂੰ ਛੋਟੀ ਗੱਲ ਸ਼ੇਅਰ ਕਰੂੰਗਾ ਦੋ ਮਿੰਟ ਦੀ। ਇਹ ਕੈਂਪ ਦਾ ਜਿਹੜਾ ਆਈਡੀਆ ਉੱਨੀ ਸੌ ਅੱਸੀ ਦੇ ਵਿੱਚ ਰਵੀ ਆਇਲ ਸੈਮੀਨਾਰ ਜੈਪੁਰ ਹੋਇਆ ਸੀ। ਜੈਪੁਰ ਸੈਮੀਨਾਰ ਦੇ ਵਿੱਚ ਮੈਂ ਤੇ ਫਾਦਰ ਸਾਹਿਬ ਨਾਲ ਗਿਆ ਸੀ ਮੈਂ, ਤੇ ਉੱਥੇ ਬਾਊ ਜੀ ਉਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਸੈਮੀਨਾਰ ਤਾਂ ਖਤਮ ਹੋ ਗਿਆ, ਤੈਨੂੰ ਮੈਂ ਇੱਕ ਜਗ੍ਹਾ ਦਿਖਾ ਕੇ ਲਿਆਉਂਦਾ। ਬਾਊ ਜੀ ਮੈਨੂੰ ਲੈ ਗਏ ਜੈਪੁਰ ਵਿਕਲਾਂਗ ਸਮਿਤੀ 'ਚ, ਜਿਸ ਤਰ੍ਹਾਂ ਜਿਹੜੇ ਇਹੀ ਕੰਮ ਕਰਦੀ, ਸਭ ਤੋਂ ਪਹਿਲੀ ਸੰਸਥਾ ਹੈ ਜਿਹੜੀ ਇਹ ਕੰਮ ਕਰਦੀ ਸੀ ਆਰਟੀਫਿਸ਼ੀਅਲ ਲਿੰਬ ਲਾਉਣ ਦਾ।
ਇਹ ਕਰਦੀ ਹੈ।
ਤੇ ਉੱਥੇ ਦੇਖ ਕੇ ਤੇ ਬਹੁਤ ਮਨ ਨੂੰ ਇਹ ਹੋਇਆ, ਮੈਂ ਕਿਹਾ ਯਾਰ ਬਹੁਤ ਅੱਛਾ ਕੰਮ ਹੈ। ਤੇ ਬਾਊ ਜੀ ਨੇ ਉਸ ਵੇਲੇ ਸਾਡੀ ਮਾਲੀ ਪੋਜੀਸ਼ਨ ਨਹੀਂ ਬਹੁਤ ਵਧੀਆ ਨਹੀਂ ਸੀ, ਤੇ ਬਾਊ ਜੀ ਨੇ ਕਿਹਾ ਬੇਟਾ ਆਪਾਂ ਵੀ ਕਦੀ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਕੈਂਪ ਲਾ ਸਕਦੇ ਹਾਂ, ਇਸ ਤਰ੍ਹਾਂ ਆਪਾਂ ਵੀ ਕਰ ਸਕਦੇ ਹਾਂ।
ਓਏ ਹੋਏ ਹੋਏ,
ਮੈਂ ਕਿਹਾ, ਬਾਊ ਜੀ, ਕੋਸ਼ਿਸ਼ ਕਰੂੰਗਾ। ਤੇ ਉਹ ਗੱਲ ਜਿਹੜੀ ਜਿਹੜੀ ਸੀ, ਅਰਮਾਨ ਸੀ, ਦਿਲ ਦੇ ਵਿੱਚ ਹੀ ਮੇਰੇ ਘੁੰਮ ਰਿਹਾ ਸੀ। ਤੇ ਐਤਕੀ ਮੈਨੂੰ ਸ਼ਸ਼ੀ ਜੀ ਮਿਲੇ, ਸ਼ਸ਼ੀ ਜੈਨ ਜੀ, ਤੇ ਉਹਨਾਂ ਨਾਲ ਗੱਲ ਮੈਂ ਕੀਤੀ। ਮੈਂ ਵੀ ਮਹਾਵੀਰ ਜਯੰਤੀ ਤੇ ਮੇਰਾ ਇਸ ਤਰ੍ਹਾਂ ਦਾ ਮਨ ਹੈ। ਉਹ ਕਹਿੰਦਾ, ਕੋਈ ਨਹੀਂ, ਮੈਂ ਪੂਰੀ ਤਰ੍ਹਾਂ ਸਪੋਰਟ ਕਰੂੰਗਾ ਤੁਹਾਨੂੰ। ਤੇ ਉਹਨਾਂ ਨੇ ਮੈਨੂੰ ਇਹ ਆਈਡੀਆ ਦਿੱਤਾ ਕਿ ਤੁਸੀਂ ਜ਼ਰੂਰ ਇਹ ਕਰੋ ਕੈਂਪ ਦਾ ਕੰਮ। ਤੇ ਇਸ ਤਰ੍ਹਾਂ ਹੀ ਅਸੀਂ ਐਡ ਐਡ ਵਗੈਰਾ ਕੀਤਾ। ਕਾਫੀ ਡੇਢ ਸੌ ਰਜਿਸਟ੍ਰੇਸ਼ਨ ਹੋ ਚੁੱਕੇ ਹੈ ਛੱਬੀ ਤਰੀਕ ਤੱਕ। ਉਸ ਤੋਂ ਬਾਅਦ ਵੀ ਲੋਕਾਂ ਦਾ ਟੈਲੀਫੋਨ ਆਇਆ। ਅਸੀਂ ਕਿਹਾ ਵੀ ਰਜਿਸਟ੍ਰੇਸ਼ਨ ਬੰਦ ਹੋ ਗਿਆ, ਬਾਕੀ ਤੁਸੀਂ ਸਾਰੇ ਆ ਜਾਓ, ਅਸੀਂ ਸਭ ਨੂੰ welcome ਕਰਾਂਗੇ, ਸਭ ਨੂੰ ਅਟੈਂਡ ਕਰਾਂਗੇ। ਤਾਂ ਮੇਰਾ ਖਿਆਲ ਹੈ ਵੀ ਦੋ ਸੌ ਦੇ ਲਗਭਗ ਜਿਹੜੇ ਨਾ ਪੇਸ਼ੈਂਟ ਉਹ ਬੈਨੀਫੀਸ਼ੀਅਰੀ ਹੋਣਗੇ ਇਸ ਕੈਂਪ ਦੇ। ਤੇ ਜਿਹੜੇ ਅੱਜ ਮੈਜਰਮੈਂਟ ਵਗੈਰਾ ਲੈ ਕੇ ਜਿਹੜੇ ਨਾਪ ਵਗੈਰਾ ਲਵਾਂਗੇ, ਇਹਨੂੰ ਅਸੀਂ ਦਸ ਅਪ੍ਰੈਲ ਨੂੰ ਸ਼੍ਰੀ ਮਹਾਵੀਰ ਜਯੰਤੀ ਦੇ ਅਵਸਰ ਤੇ ਇਹ ਅ- ਅਸੀਂ ਇਹਨਾਂ ਨੂੰ ਇੰਪਲਾਂਟ ਕਰਾਂਗੇ, ਡੋਨੇਟ ਕਰਾਂਗੇ।
ਜਿਹੜੇ ਜਿਹੜੇ ਨਵੇਂ ਅੱਜ ਵੀ ਆ ਰਹੇ ਆ, ਉਹਨਾਂ ਨੂੰ ਵੀ
ਉਹ
ਉਹ ਵੀ ਉਹ ਵੀ ਡੀਲ
ਅਸੈਪਟ ਹੋਣਗੇ।
ਵੀ ਉਹ ਵੀ ਨਾ।
ਐਵਰੀ ਪਰਸਨ, ਚਾਹੇ ਸਾਨੂੰ ਰਾਤ ਨੂੰ ਬਾਰਾਂ ਵੱਜ ਜਾਣ, ਅਸੀਂ ਹਰ ਇੱਕ ਨੂੰ ਡੀਲ ਕਰਕੇ, ਹਰ ਇੱਕ ਨੂੰ ਸੈਟੀਸਫਾਈਡ ਕਰਕੇ, ਰੋਟੀ ਪਾਣੀ ਖਿਲਾ ਕੇ ਫਿਰ ਭੇਜਾਂਗੇ।
ਆਏ ਹਾਏ, ਵਾਹ! ਜਿਹੜਾ ਅੱਜ, ਹਾਂਜੀ,
ਮੇਰੀ ਬਹੁਤ ਬਹੁਤ ਮਨ ਨੂੰ ਇੰਨੀ ਖੁਸ਼ੀ ਹੈ ਕਿ ਮੈਂ ਸਮਝਦਾ ਮੇਰੀ ਜ਼ਿੰਦਗੀ 'ਚ ਇਸ ਤੋਂ ਵੱਧ ਖੁਸ਼ੀ ਵਾਲਾ ਦਿਨ ਕੋਈ ਨਹੀਂ ਹੋਣਾ।
ਵਾਹ ਜੀ ਵਾਹ! ਗੋਇਲ ਸਾਹਿਬ, ਜਿਹੜਾ ਅੱਜ ਆ ਗਿਆ, ਜਿਹੜਾ ਕਿ ਅੱਜ ਮਹਾਵੀਰ ਚੈਰੀਟੇਬਲ ਹਸਪੀਟਲ ਬਣਿਆ ਹੋਇਆ, ਉਹ ਐਨ ਰਾਜੀ ਖੁਸ਼ੀ ਜਾਏਗਾ, ਖੁਸ਼ੀ ਲੈ ਕੇ ਜਾਏਗਾ, ਜੈਨ ਸਾਹਿਬ ਦਾ ਧੰਨਵਾਦ ਕਰਕੇ ਜਾਏਗਾ ਜੀ।
ਵਾਹ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਜਗਰਾਉਂ ਦੇ ਨਹੀਂ, ਪੂਰੇ ਇਲਾਕੇ ਦੇ ਲੋਕ ਇਹਨਾਂ ਦੇ ਸਮਾਜ ਸੇਵੀ ਕੰਮਾਂ ਤੇ ਦਾਨ ਪੁੰਨ ਦੇ ਕੰਮਾਂ ਤੋਂ ਜਾਣੂ ਆ। ਅਸੀਂ ਵੀ ਇਹਨਾਂ ਦੇ ਨਾਲ ਜੁੜ ਕੇ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਮਾਸਟਰਸ ਵਰਲਡ ਦੀ ਟੀਮ, ਜਿਹੜੇ ਸਾਡੇ ਕੋਲ ਬੱਚੇ ਨੈਨੀ ਕਰਦੇ ਆ, ਜਿਨ੍ਹਾਂ ਨੇ ਕਿ ਬਾਹਰ ਜਾ ਕੇ ਕਿਸੇ ਨਾ ਕਿਸੇ ਬਜ਼ੁਰਗ ਦੀ ਜਾਂ ਬੱਚੇ ਦੀ ਸੰਭਾਲ ਕਰਨੀ ਹੈ। ਸੋ ਇੱਕ ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ ਇਹਨਾਂ ਨੂੰ ਇੱਥੇ ਲਿਆ ਕੇ ਕਿ ਇਹ ਅੱਜ ਇਹਨਾਂ ਨਾਲ, ਮਰੀਜ਼ਾਂ ਨਾਲ ਜਦੋਂ ਜੁੜ ਕੇ ਥੋੜ੍ਹਾ ਬਹੁਤ ਸੇਵਾ ਕਰਨਗੇ, ਕੰਮ ਕਰਨਗੇ, ਤਾਂ ਇਹਨਾਂ 'ਚ ਉਹ ਭਾਵਨਾ ਪਹਿਲਾਂ ਹੀ ਜਾਗੇਗੀ, ਤਾਂ ਜੋ ਉੱਥੇ ਜਾ ਕੇ ਸਿਰਫ ਇਹਨੂੰ ਇੱਕ ਪ੍ਰੋਫੈਸ਼ਨ ਦੀ ਤਰ੍ਹਾਂ ਨਾ ਲੈਣ, ਦਿਲੋਂ ਵੀ ਇੱਕ ਸੇਵਾ ਭਾਵਨਾ ਨਾਲ ਇਹ ਕੰਮ ਕਰਨ। ਸੋ ਇੱਕ ਛੋਟਾ ਜਿਹਾ ਉਪਰਾਲਾ, ਤਾਂ ਹੀ ਸਾਡੀ ਟੀਮ ਦੇ ਦੇਖੋ ਬੱਚੇ ਆਪਣੇ ਮਰਜ਼ੀ ਤੇ ਆਏ ਆ। ਕੋਈ ਇਹਨਾਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਆਉਣਾ ਜ਼ਰੂਰੀ ਹੈ, ਕੋਈ ਕੰਪਲਸ਼ਨ ਹੈ, ਬਟ ਆਪਣੀ ਮਰਜ਼ੀ ਨਾਲ, ਸੇਵਾ ਭਾਵ ਨਾਲ ਸਾਰੇ ਬੱਚੇ ਨੈਨੀ ਦੇ ਸਟੂਡੈਂਟ ਜਿਹੜੇ ਆਏ ਆ। ਅਸੀਂ ਇੱਕ ਇੱਥੇ।